ਦੀ ਵੇ ਦਾਗ ਰੱਖੀ ਹੋਈ ਪੱਗ ਨੂੰ, ਚਿੱਟੀ ਰੱਖ ਕੇ ਦਿਖਾਤਾ ਪੁੱਤ ਮੈਂ ਤਾਂ ਜੱਗ ਨੂੰ।
ਹਾਂ।
ਹੁਣ ਤੇਰੇ ਹਵਾਲੇ ਘਰ-ਵਾਰ ਪੁੱਤਰਾ ਵੇ, ਰੱਖੀ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀ ਕਾਲਜੇ।
ਉਹ ਮੈਨੂੰ ਰੰਗਲੀ ਜਵਾਨੀ ਦੀ ਕਸਮ ਬਾਪੂ ਜੀ, ਹੋਣ ਦਿੰਦਾ ਨਹੀਂ ਮੈਂ ਗੈਰਤ ਭਸਮ ਬਾਪੂ ਜੀ। ਦਿਉ ਉਂਗਲ ਉਠਾਉਣ ਨਾ ਮੈਂ ਇਸ ਜੱਗ ਨੂੰ, ਰੱਖੂ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂ ਜਾਨ ਤੋਂ।
ਜਿਹੜੀ ਕਾਲਜਾਂ ਦੇ ਵਿੱਚ ਜੋ ਹਵਾ ਹੈ ਵਗਦੀ, ਪੇਂਡੂ ਮੁੰਡਿਆਂ ਨੂੰ ਉਹ ਤਾਂ ਬੜੀ ਛੇਤੀ ਲੱਗਦੀ। ਦਿੰਦਾ ਹੁਸਨ ਦਾ ਜਾਦੂ ਮੱਤ ਮਾਰ ਪੁੱਤਰਾ, ਰੱਖੀ ਕਾਲਜੇ, ਕਾਲਜੇ ਨੂੰ ਲਾ ਕੇ ਦਸਤਾਰ ਪੁੱਤਰਾ, ਰੱਖੀ ਕਾਲਜੇ।
ਓ ਬਾਪੂ ਮੇਰਿਆ, ਮੈਂ ਬਣਦਾ ਨਹੀਂ ਮਜਨੂੰ ਕਦੇ, ਹਿੱਕ ਨਾਲ ਨਹੀਂ ਲਗਾਉਂਦਾ ਗੁੱਝੀ ਅੱਗ ਨੂੰ ਕਦੇ। ਨਾਲ ਪੀੜਾਂ ਦੇ ਮੈਂ ਬਿੰਨਦਾ ਨਹੀਂ ਤੇਰੀ ਰਗ ਨੂੰ, ਰੱਖੂ ਜਾਨ ਤੋਂ, ਜਾਨ ਤੋਂ ਪਿਆਰੀ ਬਾਪੂ ਤੇਰੀ ਪੱਗ ਨੂੰ ਮੈਂ ਰੱਖੂ ਜਾਨ ਤੋਂ।